ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟੋਣਾ। ਟੋਣਾ ਸਾਹਿਬ, ਜੀ ਆਇਆਂ ਜੀ।
Thank you ਜੀ, ਧੰਨਵਾਦ।
ਡਾਕਟਰ ਸਾਹਿਬ, Punjab ਦੀ ਇਕਨੋਮੀ ਦਾ ਹਾਲ ਮੰਦਾ। ਬੇਸ਼ੱਕ Punjab ਦੀ ਮੌਜੂਦਾ ਸਰਕਾਰ Punjab ਦੇ ਖਜ਼ਾਨੇ ਨੂੰ ਲੈ ਕੇ ਇਹ ਗੱਲ ਕਹਿੰਦੀ ਰਹੇ ਕਿ ਸਾਡੇ ਕੋਲ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਭਰਿਆ ਹੋਇਆ, ਪਰ ਜਿਹੜੀਆਂ ਲਗਾਤਾਰ ਆਰਥਿਕ ਰਿਪੋਰਟਾਂ ਆ ਰਹੀਆਂ ਨੇ, ਜਿਵੇਂ ਇੱਕ ਰਿਪੋਰਟ CAG ਦੀ ਆਈ, ਉਹਨਾਂ ਨੇ ਦੱਸਿਆ ਕਿ Punjab ਦਾ ਜਿਹੜਾ ਇਕਨੋਮੀ ਮਾਡਲ ਹੈ ਉਹ ਲਗਾਤਾਰ ਪਿੱਛੇ ਜਾ ਰਿਹਾ, Punjab ਆਪਣੇ ਆਰਥਿਕ ਰੋਡ ਮੈਪ ਤੋਂ ਉਤਰ ਚੁੱਕਿਆ, ਤਨਖਾਹਾਂ ਦੇਣ ਦੇ ਲਈ ਪੈਸੇ ਨਹੀਂ, ਵਾਧੂ ਸਟੇਟ ਦੇ ਖਰਚੇ ਨੇ, ਤਮਾਮ ਤਰ੍ਹਾਂ ਦੀਆਂ ਚੀਜ਼ਾਂ ਵਿੱਚ ਉਹਦੇ ਇਨਕਲੂਡ ਹੋਈਆਂ ਤੇ Punjab ਦੇ ਵਿੱਚ ਕੋਈ ਵੱਡੇ ਆਰਥਿਕ ਸਰੋਤ ਵੀ ਨਹੀਂ ਹੈ ਡਾਕਟਰ ਸਾਹਿਬ, ਕੋਈ ਆਰਥਿਕ ਸੋਮੇ ਵੀ ਨਹੀਂ ਹੈ ਜਿਨ੍ਹਾਂ ਦੇ ਤੋਂ Punjab ਨੂੰ ਆਮਦਨ ਇਨਕਮ ਜਨਰੇਟ ਹੋਵੇ। Punjab ਦੇ ਕੋਲੇ ਜੇ ਕੋਈ ਆਰਥਿਕਤਾ ਦਾ ਆਧਾਰ ਹੈਗਾ, ਉਹ ਹੈਗਾ ਕਿ Punjab ਦੀ ਐਗਰੀਕਲਚਰਲ ਸਟੇਟ ਹੈ ਤੇ ਐਗਰੀਕਲਚਰ ਤੋਂ ਹੀ Punjab ਦੀ ਇਕਨੋਮੀ ਹੈ, ਜਾਂ ਫਿਰ Punjab ਦਾ ਇੱਕ ਵੱਡਾ ਹਿੱਸਾ ਮਜ਼ਦੂਰੀ ਕਰਦਾ, ਦਿਹਾੜੀ ਦੱਪਾ ਕਰਦਾ। ਉਸ ਤੋਂ ਬਾਅਦ ਜਿਹੜਾ ਟੈਕਸ ਹੈ, ਜਿਹੜਾ ਭਾਵੇਂ ਉਹ ਸ਼ਰਾਬ ਤੋਂ ਜਨਰੇਟ ਹੁੰਦਾ, ਹੋਰ ਚੀਜ਼ਾਂ ਤੋਂ ਆਮਦਨ ਹੁੰਦੀ ਹੈ ਸਰਕਾਰ ਨੂੰ, ਇੱਕ ਉਹਨਾਂ ਸਾਰਿਆਂ ਦਾ ਹਿੱਸਾ ਵੱਡੇ ਰੌਲੇ ਦੇ ਵਿੱਚ ਸੈਂਟਰ ਦੀ ਸਟੇਟ ਕੋਲੇ ਚਲਾ ਜਾਂਦਾ। ਉੱਥੋਂ ਫਿਰ ਸਟੇਟ ਕਹਿੰਦੀ ਰਹਿੰਦੀ ਹੈ ਕਿ ਸਾਨੂੰ RDF ਦਾ ਪੈਸਾ ਨਹੀਂ ਆਉਂਦਾ, ਸਾਨੂੰ GST ਦਾ ਪੈਸਾ ਨਹੀਂ ਆਉਂਦਾ, ਯਾਨੀ ਕਿ ਸਾਰੇ ਸੰਕਟਾਂ ਦੇ ਨਾਲ Punjab ਦੇ ਵਿੱਚ ਇੱਕ ਆਰਥਿਕ ਸੰਕਟ ਵੀ ਹੈਗਾ। ਸੋ ਡਾਕਟਰ ਸਾਹਿਬ, ਬੀਤੇ ਦਿਨ ਇੱਕ ਰਿਪੋਰਟ ਵੀ ਆਈ ਹੈ ਤੇ ਤੁਹਾਡਾ ਇਹ ਸਬਜੈਕਟ ਵੀ ਰਿਹਾ, ਤਮਾਮ ਉਮਰ ਤੁਸੀਂ ਇਕਨੋਮੀ ਪੜ੍ਹੀ, ਪੜ੍ਹਾਈ, ਸਮਝੀ, ਰਿਪੋਰਟਾਂ ਲਿਖੀਆਂ, ਨਿਊਜ਼ਪੇਪਰਾਂ ਦੇ ਵਿੱਚ ਜਾਣਕਾਰੀ ਦਿੱਤੀ, ਲੋਕਾਂ ਦੇ ਨਾਲ ਰਾਬਤਾ ਪਾਇਆ। ਅੱਜ ਦੀ ਜਿਹੜੀ ਸਾਡੇ Punjab ਦੀ ਮੌਜੂਦਾ ਆਰਥਿਕ ਸਥਿਤੀ ਹੈ, ਇਸ ਰਿਪੋਰਟ ਨਾਲ ਜੋੜ ਕੇ ਤੁਸੀਂ ਕੀ ਆਧਾਰ ਮੰਨਦੇ ਹੋ ਕਿ ਕੀ ਕਹਾਣੀ ਹੈ ਸਾਰੀ ਇਹ? ਜੀ
ਭੰਗੂ ਸਾਹਿਬ, ਜਿਹੜੀ ਇਹ ਰਿਪੋਰਟ ਆਈ ਹੈ ਉਹ ਰਿਪੋਰਟ ਹੈਗੀ ਹੈ ਸਿਰਫ 31 ਮਾਰਚ 2023 ਤੱਕ ਦੀ। ਪਹਿਲੀ ਗੱਲ ਤਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਹਿਲਾ ਸਾਲ ਹੈ, 2022 ਚ ਬਣੀ ਸੀਗੀ ਤੇ 22 ਚ ਜਿਹੜੀ ਬਣੀ ਤੇ 22-23 ਦੇ ਇਹ ਅੰਕੜੇ ਆ ਜਿਹੜੇ ਕੈਗ ਦੀ ਰਿਪੋਰਟ ਨੇ ਦਿੱਤੇ ਆ, ਜਿਹੜਾ Comptroller and Auditor General of India, ਉਹਦਾ Punjab 'ਚ ਵੀ ਹੈਗਾ ਕੈਗ ਦਾ ਆਫਿਸ, ਉੱਥੋਂ ਰਿਪੋਰਟ ਬਣਦੀ ਹੈ ਤੇ ਉਹ ਰਿਪੋਰਟ ਉਹਨਾਂ ਨੇ 31 ਮਾਰਚ 2023 ਤੱਕ ਦੇ ਹਿਸਾਬ ਕਿਤਾਬ ਦੀ ਦਿੱਤੀ ਹੈ। ਤੇ ਉਸ ਵੇਲੇ ਹੀ ਉਹਨਾਂ ਨੇ ਬੜਾ ਖਦਸ਼ਾ ਜ਼ਾਹਰ ਕਰਿਆ ਤੇ ਉਸ ਸਾਲ 'ਚ ਇੱਕ ਸਾਲ ਦੇ ਵਿੱਚ ਹੀ Punjab ਦੇ ਉੱਤੇ ਆਮ ਆਦਮੀ ਸਰਕਾਰ ਵੇਲੇ 33 ਕਰੋੜ ਰੁਪਈਆ, 33,000 ਕਰੋੜ ਦਾ ਕਰਜ਼ਾ ਹੋਰ ਵਧਿਆ ਸੀਗਾ।
ਪਹਿਲਾਂ ਜਿਹੜਾ 2,72,000 ਕਰੋੜ ਹੁੰਦਾ ਸੀਗਾ, ਉਹ ਵੱਧ ਕੇ ਫਿਰ ਮਤਲਬ 30,000 ਤੁਸੀਂ ਉਹਦੇ 'ਚ ਪਾ ਕੇ 3 ਲੱਖ ਕਰੋੜ ਤੋਂ ਉੱਪਰ ਉਹ ਵੱਧ ਗਿਆ ਸੀ। ਤੇ ਉਦੋਂ ਵੀ ਬਹੁਤ ਵੱਡਾ ਜਿਹੜਾ ਫਿਸਕਲ ਡੈਫਿਸਿਟ, ਜਿਹਨੂੰ ਅਸੀਂ ਵਿੱਤੀ ਘਾਟਾ ਕਹਿੰਦੇ ਹਾਂ, ਉਹ ਸੀ GDP ਦਾ, ਉਹ 5% ਤੋਂ ਉੱਤੇ ਲੰਘ ਗਿਆ, 5.9% ਹੋ ਗਿਆ ਵਿੱਤੀ ਘਾਟਾ, ਜਿਹੜਾ ਕਿ ਕਾਫੀ ਹੈ। ਤੇ ਉਹਦੇ 'ਚ ਜਿਹੜੇ ਕਰਜ਼ਾ ਉਹੀ 20-21% ਬਜਟ ਦਾ ਹੋ ਜਾਂਦੀ ਹੈ। ਹੁਣ ਇਹ ਆ ਵੀ ਜੇ ਤੁਸੀਂ ਕਰਜ਼ਾ ਦੇਣਾ ਤੇ ਕਰਜ਼ਾ ਲੈ ਕੇ ਉਹਦਾ ਵਿਆਜ ਦੇਣਾ, ਫਿਰ ਤੁਹਾਡੇ ਕੋਲ Punjab ਦੀ ਵਿਕਾਸ ਲਈ ਕਿੰਨੇ ਕੁ ਪੈਸੇ ਬਚਦੇ ਆ? ਉਹ ਪੈਸੇ ਨਹੀਂ ਬਚਦੇ ਜਦੋਂ ਤੁਸੀਂ ਵਿਆਜ 'ਚ ਕਰਜ਼ੇ 'ਚ ਡੁੱਬ ਜਾਂਦੇ ਹੋ। ਸੋ ਸਰਕਾਰ ਦਾ ਜਿਹੜਾ ਹੁਣ ਵਾਲਾ ਬਜਟ ਹੈ, ਇਸੇ ਸੰਦਰਭ 'ਚ ਦੇਖਣ ਦੀ ਲੋੜ ਹੈ ਕਿ ਜਿਹੜੀ ਕੈਗ ਦੀ ਉਹ ਰਿਪੋਰਟ 31 ਮਾਰਚ 2023 ਤੱਕ ਦੀ ਹੈ, ਉਹ ਤੋਂ ਬਾਅਦ ਤੇ 24-25 ਦਾ ਬਜਟ ਪੇਸ਼ ਹੋ ਗਿਆ ਜਿਹੜਾ ਹੁਣ ਕੀਤਾ ਗਿਆ ਇਸ ਵਾਰੀ। ਜਿਹੜਾ 24-25 ਦਾ ਬਜਟ ਹੈ, ਉਹਦੇ 'ਚ ਤਾਂ ਮਤਲਬ 33-34 ਹਜ਼ਾਰ ਕਰੋੜ ਕਰਜ਼ਾ ਹੋਰ ਲੈਣ ਦੀ ਪ੍ਰਪੋਜ਼ਲ ਹੈ। ਤੇ ਗੱਲ ਇੱਥੇ ਤੱਕ ਦੀ ਹੈ ਕਿ 31 ਮਾਰਚ 2025 ਨੂੰ Punjab ਦੇ ਸਿਰ ਲਗਭਗ 3,74,000 ਕਰੋੜ ਦਾ ਕਰਜ਼ਾ ਹੋਊਗਾ। ਇਹ Punjab ਸਰਕਾਰ ਦਾ ਬਜਟ ਕਹਿੰਦਾ, ਕੋਈ ਹੋਰ ਨਹੀਂ ਕੋਈ ਕਹਿੰਦਾ ਆਪਣੇ ਕੋਲੋਂ। ਉਹਨਾਂ ਦੀ ਪ੍ਰਪੋਜ਼ਲਾਂ ਦੇ ਹਿਸਾਬ ਨਾਲ ਇਹ ਇੰਨਾ ਕਰਜ਼ਾ Punjab ਸਿਰ ਚੜੂਗਾ। ਤੇ ਸਾਡੀ ਕੁੱਲ ਪੈਦਾਵਾਰ ਜਿਹੜੀ ਆ ਉਹ ਕੋਈ 8 ਲੱਖ ਕਰੋੜ ਦੇ ਕਰੀਬ ਹੁੰਦੀ ਹੈ, ਤੇ ਉਹਦਾ ਇਹ ਮਤਲਬ 47-48% ਕਰਜ਼ਾ ਬਣ ਜਾਂਦਾ ਜਿੰਨੀ ਕੁੱਲ ਪੈਦਾਵਾਰ ਹੁੰਦੀ ਹੈ। ਇਹਦੇ 'ਚੋਂ ਹੁਣ ਕਰਜ਼ੇ ਦੀ ਜਿਹੜੀ ਦੇਣਦਾਰੀ ਹੈ 31% ਤੱਕ ਤਾਂ ਉਹੀ ਚਲੀ ਜਾਂਦੀ ਹੈ ਵੀ ਕਰਜ਼ੇ ਦੀਆਂ ਦੇਣਦਾਰੀਆਂ 'ਚ ਨਿਕਲ ਜਾਂਦਾ 100 'ਚੋਂ 31 ਰੁਪਈਏ ਦਾ। ਬਾਕੀ ਦੇ ਪੈਸੇ ਜਿਹੜੇ ਆ ਫਿਰ ਤੁਸੀਂ ਕਿੱਥੇ ਲਾਉਣੇ ਆ, ਕੀ ਹੈ? ਹਾਲਾਂਕਿ ਇਸ ਵਾਰੀ ਦੇਖੋ GST ਦੀ ਜਿਹੜੀ ਕਲੈਕਸ਼ਨ ਹੈ, ਸੈਂਟਰ ਦੇ ਜਿਹੜੇ ਅੰਕੜੇ ਹੈ, ਉਹ GST ਦੀ ਕਲੈਕਸ਼ਨ 1,75 ਲੱਖ ਰੁਪਈਏ ਇਕੱਠੇ ਹੋਏ, 1 ਕਰੋੜ 75 ਲੱਖ ਇੱਕ ਮਹੀਨੇ ਦੇ, ਜਿਨ੍ਹਾਂ 'ਚੋਂ ਸਾਡਾ ਹਿੱਸਾ ਵੀ ਆਉਂਦਾ, ਹੋਰ ਵੀ ਆਉਂਦਾ। ਤੇ ਲੋਕ ਜਿਹੜੇ ਆ ਉਹ ਟੈਕਸ ਇੰਨੇ ਜ਼ਿਆਦਾ ਦੇ ਰਹੇ ਹੈ। ਹੁਣ ਗੱਲ ਹੈਗੀ ਜਿਹੜੇ ਸੋਰਸਾਂ ਤੋਂ ਤੁਸੀਂ ਪੈਸੇ ਇਕੱਠੇ ਕਰਨੇ ਸੀਗੇ, ਚਾਹੇ ਉਹ ਐਕਸਾਈਜ਼ ਦੀ ਨੀਤੀ ਹੈ, ਇਹ ਠੀਕ ਹੈ ਵੀ ਵਧਿਆ 6,000 ਕਰੋੜ ਤੋਂ ਵੱਧ ਕੇ 10,000 ਕਰੋੜ ਦੇ ਕਰੀਬ ਪਹੁੰਚ ਗਿਆ, ਪਰ ਜਿਹੜੀ ਇਹ ਨਜਾਇਜ਼ ਮਾਈਨਿੰਗ ਦੀਆਂ ਰੋਜ਼ ਰਿਪੋਰਟਾਂ ਆਉਂਦੀਆਂ, ਉਹਨਾਂ ਤੋਂ ਜਿਹੜੇ ਪੈਸੇ ਲੈਣੇ ਸੀ, ਆਹ ਰੋਜ਼।
ਰਿਪੋਰਟ ਲਿਖਿਆ ਵੀ ਜਿਹੜੇ ਪਬਲਿਕ ਸੈਕਟਰ ਦੇ ਯੂਨਿਟ ਹੈ 49, ਉਹ 49 ਯੂਨਿਟਾਂ ਦੇ ਵਿੱਚੋਂ 42 ਜਿਹੜੀਆਂ ਕੰਪਨੀਆਂ ਨੇ, 16 ਸਰਕਾਰ ਦੀ ਜਿਹੜੀਆਂ ਕੰਪਨੀਆਂ ਵਿੱਚ ਹੈਗੀਆਂ, ਉਹ ਕੰਪਨੀਆਂ ਦਾ ਮਤਲਬ ਜਿਹੜਾ ਆਡਿਟ ਹੈ ਉਹ ਉਹੀ ਉਹਦਾ ਇਨੀਸ਼ੀਏਟਿਵ ਲਿਆ ਸੀਗਾ ਤੇ ਉਹ ਤੋਂ ਬਹੁਤ ਸਾਰੀਆਂ ਦਾ ਘਾਟੇ 'ਚ ਨੇ, ਉਹਨੂੰ ਜੇ ਘਾਟੇ 'ਚੋਂ ਵਾਧੇ 'ਚ ਕਰਨਾ, ਕੁਛ ਵਾਧੇ 'ਚ ਵੀ ਨੇ ਨਾ। ਉਹਨਾਂ ਨੇ ਲਿਖਿਆ ਵੀ ਜਿਹੜੀਆਂ ਇਹਦੇ 'ਚ ਕੁਛ ਕੰਪਨੀਆਂ ਹੈਗੀਆਂ ਨੇ, ਉਹਨਾਂ ਨੇ ਮੁਨਾਫਾ ਕਮਾਇਆ, ਕੁਛ ਨੇ ਘਾਟਾ ਪਾਇਆ। ਉਹਦੇ ਲਈ ਜਿਵੇਂ ਹੁਣ ਤੁਸੀਂ ਟਰਾਂਸਪੋਰਟ ਤੋਂ ਬਹੁਤ ਸਾਰੇ ਪੈਸੇ ਕਮਾ ਸਕਦੇ ਹੋ, ਜਾਂ ਤੁਹਾਡੀਆਂ ਜਿਹੜੀਆਂ ਆਪਣੀਆਂ ਫੈਕਟਰੀਆਂ ਨੇ, ਉਹਦਾ ਕਦੇ ਜ਼ਿਕਰ ਹੀ ਨਹੀਂ ਹੁੰਦਾ ਕਿਹੜੀ ਕਿਹੜੀ ਪਬਲਿਕ ਸੈਕਟਰ ਦੀ Punjab ਸਰਕਾਰ ਦੀਆਂ ਆਪਣੀਆਂ ਕੰਪਨੀਆਂ Punjab 'ਚ ਕਿਹੜੀਆਂ ਨੇ ਤੇ ਉਹਦਾ ਮੁਨਾਫਾ ਕਿਵੇਂ ਕਰਾ, ਉਹਦੇ ਬਹੁਤ ਸਾਰੇ ਰਿਕਾਰਡ ਨਹੀਂ ਹੈ, ਉਹਦੀਆਂ ਰਿਪੋਰਟਾਂ ਨਹੀਂ ਆਈਆਂ, ਬੈਲੈਂਸ ਸ਼ੀਟ ਹੈ ਨਹੀਂ ਗੀ। ਇਹ ਰਿਪੋਰਟ ਕਹਿੰਦੀ ਹੈ, ਰਿਪੋਰਟ ਅੱਗੇ ਕਹਿੰਦੀ ਹੈ ਇੱਕ ਜਿਹੜਾ ਇਹਨਾਂ ਦਾ ਇਕੱਠਾ ਉਹ ਹੁੰਦਾ ਜਿਹੜਾ ਖਾਤੇ ਲਈ ਸਿੰਗਲ ਨੋਡਲ ਅਕਾਊਂਟ ਕਹਿੰਦੇ ਆ ਉਹਨੂੰ, ਸਿੰਗਲ ਨੋਡਲ ਅਕਾਊਂਟ। ਉਹ ਬੈਂਕ 'ਚ ਅਕਾਊਂਟ ਹੁੰਦਾ ਜਿਹਦੇ 'ਚ Punjab ਸਰਕਾਰ ਦੇ ਪੈਸੇ ਵੀ ਪੈਂਦੇ ਆ ਤੇ ਜਿਹਦੇ ਸਰਕਾਰ ਦੇ ਕੇਂਦਰੀ ਸਰਕਾਰ ਦੇ ਪੈਸੇ ਵੀ ਪੈਂਦੇ ਆ, ਉਹ ਸਕੀਮਾਂ ਦੇ ਪੈਸੇ ਹੈ, ਹੈ ਨਾ। ਜਿਹੜਾ ਜਿੰਨਾ ਕੰਟਰੀਬਿਊਸ਼ਨ ਕੇਂਦਰ ਸਰਕਾਰ ਕਰਦੀ ਉਹ ਆਪਣੇ ਪੈਸੇ ਪਾ ਦਿੰਦੇ ਆ ਉਹਦੇ ਹਿਸਾਬ 'ਚ, ਜਿਵੇਂ ਮਨਰੇਗਾ ਦੇ ਅੰਡਰ ਵੀ ਆ, ਹੋਰ ਵੀ ਅੰਡਰ ਆ, ਬਹੁਤ ਸਾਰੀਆਂ ਸਕੀਮਾਂ ਦੇ ਪੈਸੇ ਪੈਂਦੇ ਆ, ਉਹਨੂੰ ਸਿੰਗਲ ਨੋਡਲ ਅਕਾਊਂਟ ਕਹਿੰਦੇ ਆ। ਰਿਪੋਰਟ ਇਹ ਕਹਿੰਦੀ ਆ ਵੀ ਉਹਦੇ ਬਹੁਤ ਸਾਰੇ ਸਰਟੀਫਿਕੇਟ ਤੇ ਬਾਕੀ ਕੁਛ ਆਏ ਨਹੀਂ, ਦਿੱਤੇ ਹੀ ਨਹੀਂ, ਬਿਲ ਬੁਲ ਹੈਗਾ, ਡਿਟੇਲ ਹੈ ਨਹੀਂ। ਤੇ ਉਹ ਜਿਹੜਾ ਇਹ ਰੌਲਾ ਵੀ ਪੈ ਰਿਹਾ ਨਾ ਵੀ ਪੈਸੇ ਰੋਕ ਲਏ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਉਹਦੇ ਵਿੱਚ ਵੀ ਬਹੁਤ ਕੁਛ ਦੇਖਣ ਵਾਲੀ ਗੱਲ ਹੈ। ਇਹ ਟਰਾਂਸਪੇਰੈਂਸੀ ਕੈਗ ਦੀ ਰਿਪੋਰਟ ਦੇ ਬੇਸ ਤੇ ਕਿ ਭਈ ਤੁਸੀਂ ਜਿਹੜਾ ਇਹ ਅਕਾਊਂਟ ਹੈ ਇਹਦੇ 'ਚ ਕਿੰਨੇ ਪੈਸੇ, ਉਹ ਕਹਿੰਦਾ ਹੁਣ ਦਾ ਜਿਹੜਾ ਅਕਾਊਂਟ ਹੈ ਉਹ 'ਚ ਬਹੁਤ ਸਾਰੇ ਅਨਯੂਟੀਲਾਈਜ਼ਡ ਹੈ। ਅਨਯੂਟੀਲਾਈਜ਼ਡ ਕਿੰਨੇ, ਮਤਲਬ ਉਹ ਕਹਿ ਰਹੇ ਆ ਜਿਹੜੀ ਇਹ ਰਿਪੋਰਟ ਹੈ ਕਿ 3993 ਹੈ ਨਾ, 3993 ਕਰੋੜ ਰੁਪਈਆ ਅਨਯੂਟੀਲਾਈਜ਼ਡ ਪਿਆ ਇਹ ਰਿਪੋਰਟ ਦੇ ਮੁਤਾਬਕ। ਉਹ ਕਿਉਂ ਅਨਯੂਟੀਲਾਈਜ਼ਡ ਰਹਿ ਗਿਆ ਜਿਹੜਾ ਪੈਸਾ? ਕੀ ਤੁਸੀਂ ਕਾਗਜ਼ ਜਾਂ ਆਪਣੀ ਕਾਰਵਾਈ ਨਹੀਂ ਪੂਰੀ ਕੀਤੀ ਜਾਂ ਫਿਰ ਕੇਂਦਰ ਸਰਕਾਰ ਦੀ ਹੈ? ਤੁਸੀਂ ਟਰਾਂਸਪੇਰੈਂਸੀ ਨਾਲ ਗੱਲ ਤਾਂ ਕਰੋ ਨਾ ਇਹਦੇ ਤੇ। ਸੋ ਇਸ ਲਈ ਬਹੁਤ ਸਾਰੇ ਮਸਲੇ ਹੈ ਕਿ Punjab ਦੇ ਵਿੱਤੀ ਹਾਲਾਤ ਜਿਹੜੇ ਹੈ ਉਹ ਬਹੁਤ ਗੰਭੀਰ ਹੈ। ਜਿਵੇਂ ਜਿਵੇਂ ਕਰਜ਼ਾ ਵੱਧ ਰਿਹਾ ਕਿ ਕਰਜ਼ਾ ਜਿਹੜਾ 3 ਸਾਲਾਂ ਦੇ ਵਿੱਚ 2,72,000 ਕਰੋੜ ਤੋਂ ਵੱਧ ਕੇ 3,74,000 ਕਰੋੜ ਦੇ ਕਰੀਬ ਪਹੁੰਚ ਜੂਗਾ। 1 ਲੱਖ ਕਰੋੜ ਕਰਜ਼ਾ 3 ਸਾਲ 'ਚ ਚੜ੍ਹ ਜੂਗਾ। ਹੁਣ ਇਹ ਕਰਜ਼ੇ ਨੂੰ ਵਧਣ ਤੋਂ ਕਿਵੇਂ ਰੋਕਣਾ ਹੈ ਨਾ ਜੀ? ਕੀ ਜਿਹੜੀ ਤੁਸੀਂ ਆਮਦਨੀ ਇਕੱਠੀ ਕਰਦੇ ਹੋ ਉਹਦੇ ਨਾਲ ਇਹ ਰੁਕ ਜੂਗਾ? ਜੇ ਇਹ ਨਹੀਂ ਰੁਕਦਾ ਤਾਂ ਇਹਦੇ ਨਾਲ Punjab ਨੂੰ ਹੋਰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ? ਇਸੇ ਲਈ ਤੁਸੀਂ ਪੋਸਟਾਂ ਨਹੀਂ ਭਰ ਰਹੇ।
ਹਾਂਜੀ, ਨਿਕਲੀਆਂ ਨਹੀਂ। ਹੁਣ ਆਪ ਮੰਨੀ ਜਾ ਰਹੇ ਹੋ, ਜਿਹੜਾ ਹੁਣ ਸੈਸ਼ਨ ਹੋ ਕੇ ਹਟਿਆ ਵੀ ਡਾਕਟਰਾਂ ਦੀ ਘਾਟ ਹੈ ਜੀ, ਹੈ ਨਹੀਂ, ਹੈ ਨਾ? ਜਿਹੜਾ ਡਾਕਟਰ ਭਰਤੀ ਨਹੀਂ, ਬਹੁਤ ਸਾਰੇ ਹੋਰਾਂ 'ਚ ਨਹੀਂ। ਸੋ ਇਸ ਲਈ ਜਿਹੜੇ ਹੈਗੇ ਤੇ ਜਿਹੜੇ ਓਲਡ ਪੈਨਸ਼ਨ ਸਕੀਮ ਆ, ਉਹਦਾ ਜ਼ਿਕਰ ਵੀ ਹੈਗਾ ਇਸ ਰਿਪੋਰਟ ਦੇ ਵਿੱਚ, ਉਹਨੂੰ ਲਾਗੂ ਕਰਨ ਦੀ ਗੱਲ ਹੈ। ਫਿਰ ਉਹਦੇ ਤੋਂ ਅੱਗੇ ਜਿਹੜੇ ਮੁਲਾਜ਼ਮ ਹੈ, ਜਿਹੜੇ ਲਗਾਤਾਰ ਸੰਘਰਸ਼ ਕਰਦੇ ਆ, ਉਹਨਾਂ ਦੇ ਮਸਲੇ ਆ, ਉਹ ਇਹ ਸਾਰੇ ਖਰਚੇ ਪਏ ਆ। ਲੇਕਿਨ ਜਿਹੜਾ ਤੁਸੀਂ ਫ੍ਰੀ ਬਿਜਲੀ 300 ਯੂਨਿਟ ਦਿੱਤੇ ਬਿਨਾਂ ਰੈਸ਼ਨਲਾਈਜ਼ ਕੇ ਹਰੇਕ ਨੂੰ ਦੇਤੇ, ਇਸ ਤਰ੍ਹਾਂ ਹੀ ਹਰੇਕ ਨੂੰ ਤੁਸੀਂ ਫ੍ਰੀ ਬੱਸ ਸਰਵਿਸ ਦੇ ਰਹੇ ਹੋ, ਉਹਨੂੰ ਰੈਸ਼ਨਲਾਈਜ਼ ਕਰਨਾ ਚਾਹੀਦਾ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਦਿਓ। ਫਿਰ ਉਹ ਤੋਂ ਅਗਲਾ ਹਾਲੇ ਤਾਂ ਪਿਆ ਨਾ ਕਿ ਅਗਲੀ Election ਤੋਂ ਪਹਿਲਾਂ 1000 ਕਰੋੜ, 1000 ਰੁਪਇਆ ਪਰ ਮੰਥ ਜਿਹੜਾ ਔਰਤਾਂ ਨੂੰ ਦੇਣਾ, ਤੇ ਉਹ ਜਿਹੜਾ ਖਰਚਾ ਤੁਸੀਂ 12-13 ਹਜ਼ਾਰ ਕਰੋੜ ਦਾ ਖੜਾ ਕਰਨਾ ਪਰ ਈਅਰ, ਉਹ ਕਿੱਥੋਂ ਆਉਣਾ? ਇਸ ਲਈ ਵੋਟਾਂ ਵਾਲੀ ਰਾਜਨੀਤੀ ਆਪਣੀ ਥਾਂ ਤੇ ਹੈ ਇੱਕ ਪਾਸਾ, ਉਹਦੇ ਹੈਗਾ ਕਿ Punjab ਦੀ ਵਿੱਤੀ ਸਿਹਤ ਵੀ ਠੀਕ ਹੋਵੇ, ਲੋਕਾਂ ਦੀ ਸਿਹਤ ਵੀ ਠੀਕ ਹੋਵੇ ਤੇ ਲੋਕਾਂ ਲਈ ਤਰੱਕੀ ਹੋਵੇ। ਤੇ ਤਰੱਕੀ ਲਈ ਜਿਹੜੇ ਆ ਹੁਣ ਤੁਸੀਂ ਜਿਹੜੀਆਂ ਸਿਹਤ ਸਹੂਲਤਾਂ, ਉਹਦੇ ਰੋਜ਼ ਰਿਪੋਰਟਾਂ ਆਉਂਦੀਆਂ ਵੀ ਕਿਹੜੇ ਹਸਪੀਟਲ 'ਚ ਕੀ ਹੋ ਰਿਹਾ ਹੈ, ਨਹੀਂ ਕੁਛ, ਹੈ ਨਾ, ਕੰਟੀਨਿਊਸਲੀ ਆ ਰਹੀਆਂ। ਈਵਨ ਤੁਸੀਂ ਰਜਿੰਦਰਾ ਹਸਪੀਟਲ ਚਲੇ ਜਾਓ, ਲੋਕ ਧੱਕੇ ਖਾਂਦੇ ਫਿਰਦੇ ਆ, ਬਹੁਤ ਸਾਰੇ ICU 'ਚ ਇੱਕ ਅੱਧਾ ਬੈੱਡ ਹੁੰਦਾ, ਫਿਰ ਸਿਫਾਰਸ਼ਾਂ ਲਾ ਲਾ ਕੇ ਲੈਂਦੇ ਆ। ਹੁਣ ਦਾ ਰੀਸੈਂਟ ਕੇਸ ਮੈਂ ਜਾਣਦਾ। ਤੇ ਉਹ ਸਾਰਾ ਕੁਛ ਜਿਹੜਾ ਹੈ, ਇਸ ਲਈ ਇਹਨਾਂ ਦਾ ਏਜੰਡਾ ਜਿਹੜਾ ਐਜੂਕੇਸ਼ਨ ਦਾ ਹੈ ਨਾ, ਹਾਇਰ ਐਜੂਕੇਸ਼ਨ ਦਾ ਤਾਂ ਬਿਲਕੁਲ ਹੀ ਖਤਮ ਹੈ ਕੰਮ। ਉਹ ਤਾਂ ਦੇਖੋ 8 ਕਾਲਜ ਕਹਿੰਦੇ ਸੀ ਅਸੀਂ ਆਟੋਨੋਮਸ ਬਣਾ ਦੇ, ਇਹਦਾ ਮਤਲਬ ਕਿ ਅਸੀਂ ਆਪਣਾ ਹੱਥ ਖਿੱਚ ਲੈਣਾ ਹਾਇਰ ਐਜੂਕੇਸ਼ਨ। ਸਰਕਾਰੀ ਕਾਲਜ, ਮਤਲਬ ਮਹਿੰਦਰਾ ਕਾਲਜ ਐਡਾ ਪੁਰਾਣਾ ਚੱਲਦਾ, ਉਹਨੂੰ ਪ੍ਰਪੋਜ਼ਲ ਦੇਤੀ ਆਟੋਨੋਮਸ ਬਣਾ ਦਿਓ। ਹਾਂਜੀ, ਕੁੜੀਆਂ ਦੇ ਕਾਲਜ ਨੂੰ ਆਟੋਨੋਮਸ ਬਣਾ ਦਿਓ। ਮੋਹਾਲੀ ਕਾਲਜ ਗਵਰਨਮੈਂਟ ਕਾਲਜ ਹੈ, ਮਲੇਰਕੋਟਲੇ ਦਾ, ਵੱਡੇ 8 ਕਾਲਜ। ਤੇ ਉਹ ਅੱਗੇ ਜਦੋਂ ਗੱਲ ਹੋਈ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸਕੱਤਰ ਜਿਹੜਾ ਅੱਜ ਕੱਲ੍ਹ ਪੰਜਾਬੀ ਯੂਨੀਵਰਸਿਟੀ ਸਰਕਾਰੀ ਬਾਈ ਯਾਦਵ ਜੀ ਹੈ, ਕਹਿੰਦੇ ਇਹਨੇ ਮੈਨੂੰ ਤਾਂ ਦੱਸਿਆ ਨਹੀਂ, ਹਨੇਰੇ 'ਚ ਰੱਖਿਆ। ਉਹ ਭਾਈ ਫਿਰ ਸਰਕਾਰ ਕਿਵੇਂ ਚੱਲੀ ਜਾਂਦੀ ਹੈ ਜੇ 8 ਕਾਲਜ ਆਟੋਨੋਮਸ ਕਰ ਰਹੇ ਆ ਤੇ CM ਨੂੰ ਪਤਾ ਹੀ ਨਹੀਂ, ਤੇ ਮੰਤਰੀ ਤਾਂ ਜਾਂ ਸਕੱਤਰ ਉਹ ਦੱਸਦਾ ਹੀ ਨਹੀਂ। ਸੋ ਮਤਲਬ ਹਾਲਾਤ ਜਿਹੜੇ ਆ ਐਡਮਿਨਿਸਟ੍ਰੇਸ਼ਨ ਲੈਵਲ ਤੇ, ਜੇ ਤੁਸੀਂ ਕਹੋ ਕਿ ਵਿੱਤੀ ਹਾਲਾਤ, ਫੇਰ ਆ ਗਿਆ ਆਪਣੇ ਕੋਲ ਕਿ ਜਿਹੜੀ ਲੋਕਾਂ ਦੇ ਲਈ ਤੁਸੀਂ ਸੁਵਿਧਾਵਾਂ ਐਜੂਕੇਸ਼ਨ ਹੈਲਥ ਦੀਆਂ ਕਰਨੀਆਂ, ਉਹ 'ਚ ਬਹੁਤ ਕੁਛ ਨਹੀਂ ਹੋਇਆ। ਹਾਇਰ ਐਜੂਕੇਸ਼ਨ ਦਾ ਮਸਲਾ, ਫਿਰ ਐਡਮਿਨਿਸਟ੍ਰੇਸ਼ਨ ਦਾ ਮਸਲਾ ਖੜਾ ਹੋ ਗਿਆ ਨਾ ਹੁਣ ਤਾਂ ਪ੍ਰਸ਼ਾਸਨ ਦਾ, ਕਿ ਸਪੀਕਰ ਸਾਹਿਬ ਇੱਕ ASI ਦਾ ਕੇਸ ਅਸੈਂਬਲੀ 'ਚ ਲੈ ਕੇ ਜਾ ਰਹੇ ਆ, ਜੇ SSP ਦਾ ਕੇਸ ਹੋਵੇ ਫਿਰ ਕਿੱਥੇ ਲੈ ਕੇ ਜਾਓਗੇ? ਹਾਂਜੀ, ਤੁਸੀਂ ਮਤਲਬ ASI ਦਾ ਕੇਸ ਹੀ ਚੱਕੀ ਫਿਰਦੇ ਹੋ, ਜੇ SSP ਦਾ ਕੇਸ ਖੜਾ ਹੋ ਜੇ ਤੇ ਜੇ ਇੱਕ ਸਰਕਾਰ ਤੋਂ ASI ਜਿਹੜਾ ਉਹਦੇ ਬਾਰੇ 'ਚ ਕੁਝ ਨਹੀਂ ਹੋ ਸਕਦਾ ਤੇ ਹੋਮ ਮਿਨਿਸਟਰ, ਇਹਦਾ ਮਤਲਬ ਤਾਂ ਸਿੱਧਾ ਸੀਗਾ ਕਿ ਸੰਗਮਾ ਸਾਹਿਬ ਚੀਫ ਮਿਨਿਸਟਰ ਦੇ ਖਿਲਾਫ ਨੇ, ਉਹਨਾਂ ਨੇ chief minister being home minister Sandhwan ਸਾਹਿਬ ਦੀ ਕੋਈ ਗੱਲ ਸੁਣੀ ਨਹੀਂ ਤੇ ਇਸ ਲਈ ਉਹ ਅਸੈਂਬਲੀ 'ਚ ਬੋਲਣ ਲੱਗ ਗਏ। ਨਹੀਂ, ਆਪਣੀ ਪਾਰਟੀ ਦੇ ਬੰਦੇ, ਇਹ ਪਹਿਲੀ ਵਾਰੀ ਉਹ ਹੋ ਰਿਹਾ ਨਾ। ਸੋ ਇਸ ਲਈ ਵਿੱਤੀ ਹਾਲਾਤਾਂ ਨੂੰ ਠੀਕ ਕਰਨ ਲਈ ਜਿੰਨਾ ਕੁਝ ਕਰਨਾ ਚਾਹੀਦਾ, ਜਿਹੜੀ ਸਭ ਤੋਂ ਵੱਡੀ ਗੱਲ ਹੈ ਇਹਦੇ 'ਚ ਸੀਰੀਅਸਲੀ ਉਹ ਹੈਗੀ ਹੈ, ਇੱਕ ਤਾਂ ਟੈਕਸ ਦੀ ਚੋਰੀ ਕਿਵੇਂ ਰੋਕਣੀ ਹੈ, ਉਹ ਚੋਰੀ ਕਿਵੇਂ ਰੁਕੇ, ਬਿੱਲ ਕਿਵੇਂ, ਬਿੱਲ ਤੇ ਹੀ ਦੇਖੋ ਇਹ ਸਕੀਮ ਚਲਾਤੀ, ਬਹੁਤ ਸਾਰੀਆਂ ਸਟੇਟਾਂ 'ਚ ਚਲਾਈ ਵੀ ਹੈ, ਇੱਕ 'ਚ ਨਹੀਂ ਗਾ, ਉੱਤਰਾਖੰਡ 'ਚ ਵੀ ਹੈਗੀ ਆ, ਬਿੱਲ ਲਿਆਓ ਇਨਾਮ ਪਾਓ। ਇਹਦਾ ਮਤਲਬ ਤੁਸੀਂ ਇਹ ਮੰਨਦੇ ਹੋ ਬਿੱਲ ਨਹੀਂ ਦਿੱਤੇ ਜਾਂਦੇ, ਇਨਾਮ ਉਹਨੂੰ ਹੀ ਦਓਗੇ ਜਿਹੜਾ ਬਿੱਲ ਲੈ ਕੇ ਆਊਗਾ, ਜਿਹੜਾ ਬਿੱਲ ਨਹੀਂ ਲੈ ਰਿਹਾ ਉਹਦਾ ਕੀ ਬਣਿਆ? ਇਹ ਤਾਂ ਤੁਸੀਂ ਇਨਡਾਇਰੈਕਟਲੀ ਅਸਿੱਧੇ ਢੰਗ ਨਾਲ ਇਹ ਮੰਨਦੇ ਹੋ ਕਿ ਟੈਕਸ ਦੀ ਚੋਰੀ ਹੋ ਰਹੀ ਹੈ ਤੇ ਬਿੱਲ ਨਹੀਂ ਦਿੱਤਾ ਜਾ ਰਿਹਾ, ਤੇ ਇਹਨੂੰ ਕੌਣ ਪਲੱਗ ਕਰੂਗਾ? ਜਿਹੜੀ ਇਹ ਇਨਕਮ ਹੈ ਜਿਹੜੀ ਕਾਫੀ ਵੱਡੇ ਪੱਧਰ ਤੇ ਆ ਸਕਦੀ ਹੈ ਕਿ ਮਤਲਬ 50% ਇਕਨੋਮੀ ਜਿਹੜੀ ਹੈ ਉਹ ਬਲੈਕ ਇਕਨੋਮੀ ਹੈ, ਉਹ ਬਿਨਾਂ ਬਿੱਲ ਦੇ ਹੀ ਕੰਮ ਚੱਲਦਾ 50%, ਤੇ ਉਹਨੂੰ ਠੀਕ ਕਰਨਾ ਇਹ ਤਾਂ ਸਰਕਾਰ ਦਾ ਕੰਮ ਹੈ ਨਾ। ਫਿਰ ਜਿਹੜਾ ਇਲੀਗਲ ਹੋ ਰਿਹਾ ਕਿ ਮਾਈਨਿੰਗ ਦਾ ਕੰਮ ਹੋ ਰਿਹਾ ਜਾਂ ਬੱਸ, ਹੁਣ ਟਰਾਂਸਪੋਰਟ ਦੇ ਵਿੱਚ ਕਹਿੰਦੇ ਸੀ, ਟਰਾਂਸਪੋਰਟ ਦੀ ਨੀਤੀ 'ਚ ਕੀ ਚੇਂਜ ਆਈ ਜੀ ਹੁਣ ਤੱਕ? ਜਿਹੜੇ ਉੱਥੋਂ ਪੈਸੇ ਤੁਸੀਂ ਕਮਾ ਸਕਦੇ ਹੋ ਪ੍ਰਾਈਵੇਟ ਟਰਾਂਸਪੋਰਟਰਾਂ ਤੋਂ, ਆਪਣਿਆਂ ਤੋਂ ਵੀ ਕਮਾ ਸਕਦੇ ਹੋ, ਆਪਣੀ ਟਰਾਂਸਪੋਰਟ ਤੋਂ ਵੀ ਕਮਾ ਸਕਦੇ ਹੋ, ਉਹਦੇ ਲਈ ਕੀ ਤੁਹਾਡੇ ਕੋਲ ਉਪਰਾਲਾ ਹੈਗਾ? ਇਹ ਰਹੇਗਾ ਜਿਹੜੇ ਤੁਹਾਡੇ ਆਪਣੇ ਚੱਲਦੇ ਆ ਇੰਟਰਪ੍ਰਾਈਜ਼ਸ, ਉਹਨਾਂ ਤੋਂ ਤੁਸੀਂ ਇਨਕਮ ਕਮਾ ਸਕਦੇ ਹੋ, ਜਿਹੜੇ ਰਿਪੋਰਟ 'ਚ ਵੀ ਜ਼ਿਕਰ ਹੈ ਵੀ ਉਹਨਾਂ 'ਚੋਂ ਕੁਛ ਬੰਦ ਹੀ ਹੋ ਗਈਆਂ ਫੈਕਟਰੀਆਂ ਸਰਕਾਰੀ, ਹੈ ਨਾ ਜੀ, ਸਰਕਾਰੀ ਈਵਨ ਜਿਹੜੀਆਂ ਕੋਆਪਰੇਟਿਵ ਸੈਕਟਰ 'ਚ ਆ ਉਹ ਵੀ ਬੰਦ ਹੋਈਆਂ, ਉਹ ਪਈਆਂ ਨੇ, ਤੇ ਉਹ ਉਹਨਾਂ ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ? ਫਿਰ ਆਪਣੇ ਖਰਚੇ, ਹੁਣ ਤੁਸੀਂ ਤਨਖਾਹਾਂ ਵਧਾ ਤੀਆਂ MLA ਦੀਆਂ ਤੇ ਉਹ 84,000 ਤੋਂ ਸਿੱਧੀ 3 ਲੱਖ ਕਰਤੀ, ਐਡਾ ਬੜਾ ਕੋਈ ਮਤਲਬ ਵਾਧਾ ਦੇਣ ਵਾਲਾ ਅੱਜ ਤੱਕ ਪੇ ਕਮਿਸ਼ਨ ਬਣਿਆ ਨਹੀਂ ਇੰਪਲਾਈ ਦੇ ਸੰਬੰਧ 'ਚ, ਮਤਲਬ ਇੰਨਾ ਨਹੀਂ ਵਾਧਾ ਕਦੇ ਵੀ ਹੋਇਆ ਵੀ ਤੁਸੀਂ ਉਹਨੂੰ 3.5 ਗੁਣਾ ਕਰਤਾ, 3.5 ਗੁਣਾ ਸਿੱਧਾ ਹੀ। ਤੇ ਉਹ ਜਿਹੜੇ ਖਰਚੇ ਆ, ਜਿਹੜੀ ਪੁਲਿਸ ਦੇ ਤੁਸੀਂ VIP ਦਿੱਤੇ ਵੇ ਆ, ਹੋਰ ਦਿੱਤੇ ਵੇ ਆ, ਜਿਹੜੇ ਆਪ ਹੀ ਕਹਿੰਦੇ ਸੀ ਉਹ ਖਰਚੇ ਜਿਹੜੇ ਘੱਟ ਕਰਨੇ ਆ, ਸੋ ਉਹਨਾਂ ਨੂੰ ਘੱਟ ਕਰਕੇ ਤੁਸੀਂ ਜਿਹੜੀ ਆਪਣੀ ਵਿੱਤੀ ਜਿਹੜੇ ਆ ਹਾਲਾਤ ਉਹ ਠੀਕ ਕਰ ਸਕਦੇ ਹੋ। ਜੇ ਕਰਪਸ਼ਨ ਬੰਦ ਹੋਊਗੀ, ਤੇ ਕਰਪਸ਼ਨ ਉਵੇਂ ਹੀ ਚੱਲਦੀ ਹੈ, ਸਾਰੇ ਹੀ ਕਹਿੰਦੇ ਆ ਕਿ ਹਾਂਜੀ ਦਫ਼ਤਰਾਂ 'ਚ ਚੱਲਦੀ ਹੈ, ਤੇ ਆ ਹੁਣ ਤੁਸੀਂ ਅਸੈਂਬਲੀ 'ਚ ਹੀ ਆ ਕੇ ਕਰਪਸ਼ਨ ਦਾ ਰੌਲਾ ਪੈ ਗਿਆ, ਤੇ ਇਹਦਾ ਮਤਲਬ ਜੇ ਕਰਪਸ਼ਨ ਹੋ ਰਹੀ ਹੈ ਤੁਹਾਡੀ ਇਨਕਮ ਨਹੀਂ ਹੋ ਰਹੀ, ਉਹ ਇਨਕਮ ਚੋਰੀ ਹੈ। ਸੋ ਇਸ ਲਈ ਤੁਹਾਡੀ ਇਨਕਮ ਵਧੇ, ਉਹਦੇ ਲਈ ਆਪਣੇ ਕਦਮ ਚੁੱਕਣੇ ਤੇ ਦੂਜੇ ਖਰਚੇ ਕੰਟਰੋਲ ਕਰਨੇ ਤੇ ਲੋਕਾਂ ਦੀਆਂ ਮਸਲੇ ਵੀ ਹੱਲ ਕਰਨੇ ਆ। ਤੇ ਜਿਹੜੀ ਇਹ ਫ੍ਰੀ ਬੀਜ਼ ਬਿਨਾਂ ਕਿਸੇ ਗੱਲ ਦੇ ਉਹਨੂੰ ਰੈਸ਼ਨਲਾਈਜ਼ ਕਰਨਾ ਉਹ ਹੈ। ਇਹ ਰਿਪੋਰਟ ਹੁਣ ਜਦੋਂ ਅਗਲੇ ਸਾਲ 31 ਮਾਰਚ 2024 ਦੀ ਆਊਗੀ, ਇਹ ਹਾਲਾਤ ਇਹਦੇ ਤੋਂ ਵੀ ਵੱਧ ਗੰਭੀਰ ਹੋਣਗੇ। ਉਹ ਅਗਲੇ ਸਾਲ ਪੇਸ਼ ਹੋਊਗੀ ਕੈਗ ਵੱਲੋਂ, ਉਸ ਵੇਲੇ ਹਾਲਾਤ ਇਹਦੇ ਤੋਂ ਵੀ ਸੀਰੀਅਸ ਹੋਣ ਦੇ ਚਾਂਸਸ ਹੈਗੇ ਆ। ਇਸ ਕਰਕੇ ਸਰਕਾਰ ਨੂੰ ਆਪਣਾ ਪ੍ਰਸ਼ਾਸਨਿਕ ਤੌਰ ਤੇ ਦਰੁਸਤ ਕਰਨਾ ਚਾਹੀਦਾ, ਜਿਹੜਾ ਕਿ ਨਹੀਂ ਹੋ ਰਿਹਾ। ਬਿਊਰੋਕ੍ਰੇਸੀ ਇਹਨਾਂ ਦੇ ਕਾਬੂ 'ਚ ਨਹੀਂ ਆ ਰਹੀ, ਤੇ ਇਹਨੂੰ ਜਿਹੜੀ ਜਿਵੇਂ ਚੱਲਣਾ ਚਾਹੀਦਾ ਉਹਦੇ ਵੱਲ ਗੌਰ ਕਰਕੇ ਇਹਦਾ ਵਿੱਤੀ ਹਾਲਾਤ ਠੀਕ ਕਰਨ ਦੇ ਨਾਲ ਤਾਂ ਹੀ ਲੋਕਾਂ ਦਾ ਕੁਝ ਬਣ ਸਕਦਾ, ਤਾਂ ਹੀ ਲੋਕਾਂ ਦੇ ਮਸਲੇ, ਚਾਹੇ ਉਹ ਬੇਰੁਜ਼ਗਾਰੀ ਦੇ ਹੈ, ਚਾਹੇ ਉਹ ਹੈਲਥ ਦੇ ਆ, ਚਾਹੇ ਉਹ ਐਜੂਕੇਸ਼ਨ ਦੇ ਆ, ਠੀਕ ਹੋ ਸਕਦੇ ਆ। ਸੋ ਇਹਦੇ ਲਈ ਕਾਫੀ ਕੁਝ ਕਰਨਾ ਪਊਗਾ ਜੇ ਕਰਨਾ ਚਾਹੁੰਦੇ ਆ। ਰਿਪੋਰਟ ਸੀਰੀਅਸ ਹੈ ਤੇ ਸੀਰੀਅਸਲੀ ਲੈ ਕੇ ਕਦਮ ਚੁੱਕਣ ਦੀ ਲੋੜ ਹੈ ਤੇ ਨੀਤੀ ਬਣਾਉਣ ਦੀ ਲੋੜ ਹੈ ਕਿ ਵਿਜ਼ਨ ਹੋਵੇ, ਹੈ ਨਾ। ਅਸੀਂ ਤਾਂ ਹੁਣ ਇਮੀਗ੍ਰੇਸ਼ਨ ਬਾਰੇ ਵੀ ਗੱਲ ਕਰਦੇ ਸੀ, ਜਿਹੜਾ ਕਹਿੰਦੇ ਆ ਕਿ ਅਸੀਂ ਬੰਦਿਆਂ ਨੂੰ ਵਾਪਸ ਲੈ ਕੇ ਆਵਾਂਗੇ। ਉਹ ਡਾਕਟਰ ਗਿਆਨ ਸਿੰਘ ਦੀ ਕਿਤਾਬ ਸੀਗੀ ਜਿਹੜੀ ਉਹਨੇ ਲਿਖੀ ਪੰਜਾਬੀ 'ਚ, ਮੇਰੇ ਕੋਲ ਕਾਪੀ ਪਈ, ਤੁਹਾਨੂੰ ਵੀ ਮੈਂ ਦੇ ਦੂੰ, ਤੁਸੀਂ ਕਿਤੇ ਕਰਿਓ ਗੱਲ। ਉਹ ਜਿਹੜੇ ਬੱਚੇ ਜਾ ਰਹੇ ਆ ਲਗਾਤਾਰ, ਹੁਣ ਕੈਨੇਡਾ ਵਾਲਿਆਂ ਨੇ ਬੰਦ ਕਰਤਾ, ਉੱਥੇ ਧਰਨਾ ਲੱਗ ਗਿਆ, ਪੰਜਾਬੀਆਂ ਨੇ ਲਾਇਆ ਵਾ ਬਰੈਂਪਟਨ 'ਚ 24 ਘੰਟੇ ਦਾ ਵੀ ਸਾਨੂੰ ਇੱਥੋਂ ਵਾਪਸ ਨਾ ਭੇਜੋ। ਇਹ ਕਹਿੰਦੇ ਅਸੀਂ ਵਾਪਸ ਲੈ ਕੇ ਆਉਣੇ ਆ, ਉਹ ਧਰਨਾ ਲਾਈ ਬੈਠੇ ਪੰਜਾਬੀ, ਕਹਿੰਦੇ ਅਸੀਂ ਵਾਪਸ ਨਹੀਂ ਜਾਣਾ, ਸਾਨੂੰ ਇੱਥੇ ਹੀ ਰੱਖੋ। ਦੇਖੋ ਨਾ, ਆਹ Punjab ਸਰਕਾਰ ਤਾਂ ਕੋਈ ਬਿਆਨ ਦੇ ਨਹੀਂ ਰਹੀ ਵੀ ਕੀ ਹੈ। ਉਹਦੇ ਕਰਕੇ ਬੱਚਿਆਂ ਦੀਆਂ ਐਤਕੀ ਐਡਮਿਸ਼ਨਾਂ ਵੱਧ ਗਈਆਂ ਕਾਲਜਾਂ 'ਚ ਵੀ, ਯੂਨੀਵਰਸਿਟੀਆਂ 'ਚ ਵੀ, ਲੇਕਿਨ ਟੀਚਰ ਹੈ ਨਹੀਂ ਗੇ। ਉਹ ਇਸ ਕਰਕੇ ਨਹੀਂ ਗੇ ਤੇ ਤੁਸੀਂ ਆਪਣਾ ਕਹਿੰਦੇ ਸਾਡੇ ਕੋਲ ਤਾਂ ਪੈਸੇ ਨਹੀਂ ਹੈ, ਯੂਨੀਵਰਸਿਟੀਆਂ ਨੂੰ ਤੁਸੀਂ ਪੈਸੇ ਨਹੀਂ ਦਿੰਦੇ। 10 ਯੂਨੀਵਰਸਿਟੀਆਂ ਦੇ ਇਸ ਵੇਲੇ VC ਨਹੀਂ ਗੇ, ਹਾਂਜੀ, ਲੱਗੇ ਵੇ। ਸੋ ਇਹ ਜਿਹੜੇ ਐਜੂਕੇਸ਼ਨ, ਹੈਲਥ ਸਾਰਾ ਕੁਝ ਜੁੜਿਆ ਵਾ ਵਿੱਤੀ ਹਾਲਾਤਾਂ ਨਾਲ ਹੀ ਜੁੜਿਆ ਹੋਇਆ ਸਟੇਟ ਦੇ, ਤੇ ਵਿੱਤੀ ਹਾਲਾਤ ਠੀਕ ਕਰਨ ਲਈ ਸੀਰੀਅਸ ਕਦਮ ਚੁੱਕਣੇ ਚਾਹੀਦੇ ਆ। ਤੇ ਦੂਜਾ ਜਿਹੜਾ ਹੈਗਾ ਕਿ ਕੇਂਦਰ ਤੋਂ ਆਪਣਾ ਹਿੱਸਾ ਲੈਣ ਲਈ ਕੇਂਦਰ ਨੇ ਪਿਛਲੇ ਕੀ ਕਰਿਆ, GST 'ਚ ਜਿੰਨਾ ਹਿੱਸਾ ਹੁੰਦਾ ਉਹ ਤਾਂ ਆਪਣੀ ਥਾਂ ਤੇ ਠੀਕ ਹੈ, ਜਿਹੜਾ ਵਿੱਤ ਕਮਿਸ਼ਨ ਬਣਦਾ ਉਹ ਵਿੱਤ ਕਮਿਸ਼ਨ ਦੇ ਹਿਸਾਬ ਨਾਲ ਜਿਹੜੇ ਤੁਹਾਨੂੰ ਪੈਸੇ ਮਿਲਨੇ ਆ, ਸ਼ੇਅਰ ਹੁੰਦਾ ਟੈਕਸ ਦਾ, ਤੇ ਜਿਹੜੇ ਸਰਚਾਰਜ ਤੇ ਸੈਸ ਲੱਗਦਾ ਉਹ ਸਰਕਾਰ ਜਿਹੜੀ ਕੇਂਦਰ ਦੀ ਆ ਉਹ ਸ਼ੇਅਰ ਨਹੀਂ ਕਰਦੀ, ਤੇ ਲਗਾਤਾਰ ਉਹ ਸੈਸ ਤੇ ਸਰਚਾਰਜ ਵਧਾਉਂਦੇ ਆ, ਪਰ ਅਸੀਂ ਉਹ ਮੁੱਦਾ ਨਹੀਂ ਚੱਕਦੇ। ਤੇ Punjab ਸਰਕਾਰ ਨੂੰ ਇਹ ਮੁੱਦਾ ਚੱਕਣਾ ਚਾਹੀਦਾ ਵੀ ਸਾਨੂੰ ਬਈ ਇਹ ਤੁਸੀਂ ਬੰਦ ਕਰੋ ਸੈਸ ਤੇ ਸਰਚਾਰਜ ਲਾਉਣਾ। ਕੋਈ 8, 9, 10 ਲੱਖ ਕਰੋੜ ਰੁਪਈਆ ਇਕੱਠਾ ਕਰ ਚੁੱਕਿਆ ਉਹ ਪਿਛਲੇ 5-6 ਸਾਲਾਂ 'ਚ, ਉਹਨਾਂ 'ਚ ਸਾਡਾ ਕੋਈ ਹਿੱਸਾ ਨਹੀਂ ਹੈ। ਇਹਨਾਂ ਨੂੰ ਚੁੱਕਣਾ ਚਾਹੀਦਾ ਵੀ ਉਹਦੇ ਸਾਡਾ ਹਿੱਸਾ ਦਿਓ। ਇਹ ਇੱਕ ਮਤਲਬ ਟੇਢਾ ਢੰਗ ਹੈ। ਸੋ ਇਸ ਕਰਕੇ ਸਰਕਾਰ ਇਹਦੇ ਤੇ ਸੀਰੀਅਸਲੀ ਵਿਚਾਰ ਕਰੇ, ਪਾਲਿਸੀ ਬਣਾਵੇ, ਇਹਨੂੰ ਇੰਪਲੀਮੈਂਟ ਕਰੇ, ਕੋਈ ਰੋਡ ਮੈਪ ਤਿਆਰ ਕਰੇ ਆਪਣਾ ਕਿ ਅਸੀਂ ਇਹਨੂੰ ਵਿੱਤੀ ਹਾਲਾਤ ਨੂੰ ਕਿਵੇਂ ਠੀਕ ਕਰਨਾ, ਰੈਸ਼ਨਲਾਈਜ਼ ਕਿਵੇਂ ਕਰਨਾ ਖਰਚਾ, ਤੇ ਲੋਕਾਂ ਦੀਆਂ ਸਮੱਸਿਆਵਾਂ ਉਹਦੇ ਨਾਲ ਹੀ ਬੱਝੀਆਂ। ਜੇ ਉਹ ਠੀਕ ਹੋਊਗਾ ਫਿਰ ਤੁਸੀਂ ਕਰ ਸਕਦੇ ਹੋ, ਨਹੀਂ ਮੁਸ਼ਕਲ ਕੰਮ ਹੈ ਤੇ ਹੋਰ ਹਾਲਾਤ ਖਰਾਬ ਹੋਣ ਦੇ ਪੂਰੇ ਚਾਂਸ ਹੈ। ਹੋ ਚੁੱਕਿਆ ਵੈਸੇ, ਰਿਪੋਰਟ ਨਹੀਂ ਆਈ, ਕੈਗ ਦੀ ਰਿਪੋਰਟ ਪੁਰਾਣੀ ਹੈ, 31 ਮਾਰਚ 2023 ਤੱਕ ਹੈ, ਉਹਦੇ ਤੋਂ ਹੋਰ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਆ ਵੈਸੇ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਗੱਲ ਤਾਂ ਇੰਨੀ ਕੁ ਹੈ ਕਿ ਸਰਕਾਰਾਂ ਦੇਖੋ, ਇੱਕ ਤਾਂ ਸਰਕਾਰ ਕੋਈ ਵੀ ਹੋਵੇ, ਕਦੇ ਆਪਾਂ ਨੇ ਸੁਣਿਆ ਨਹੀਂ ਹੈ ਕਿ ਕੋਈ ਆਰਥਿਕ ਕਮੇਟੀ ਬਣਾਈ ਹੋਵੇ ਸਰਕਾਰ ਨੇ, ਜਿਹੜੀ ਕਮੇਟੀ ਆਹ ਡਿਸਾਈਡ ਕਰੇ ਕਿ ਆਪਾਂ ਇਕੋਨਮੀ ਜਨਰੇਟ ਕਿਵੇਂ ਕਰਨੀ ਆ, ਕਿਉਂਕਿ ਜਿਹੜੀ Punjab ਦੀ ਲੀਡਰਸ਼ਿਪ ਦਾ ਵਿਜ਼ਨ ਹੈ ਉਹ ਇਸ ਵਾਲੇ ਪਾਸੇ ਤਾਂ ਹੈ ਨਹੀਂ। Punjab ਨੂੰ ਹੁਣ ਤੱਕ ਜਿਹੜੀ ਲੀਡਰਸ਼ਿਪ ਮਿਲੀ ਹੈ ਉਹ ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਕੱਦ ਕੀ ਹੈ ਤੇ ਉਸ ਲੀਡਰਸ਼ਿਪ ਦਾ ਮਿਆਰ ਕੀ ਹੁੰਦਾ। ਉਹ ਹੈਗੇ ਨੇ ਆਟਾ ਦਾਲ ਸਕੀਮ ਵਾਲੇ, ਤੇ ਇਸ ਕਰਕੇ ਉਹ ਪਾਸਾ ਤਾਂ ਕਦੇ ਲਿਆ ਨਹੀਂ ਗਿਆ ਕਿ ਅਸੀਂ ਇਨਕਮ ਜਨਰੇਟ ਕਿਵੇਂ ਕਰਨੀ ਹੈ, ਕਿਉਂਕਿ ਜਿਹੜਾ ਪੋਲੀਟੀਕਲ ਬੰਦਾ ਇਹ ਗੱਲ ਸੋਚੂਗਾ ਕਿ ਅਸੀਂ ਸਟੇਟ ਦੀ ਇਨਕਮ ਕਿਵੇਂ ਵਧਾਉਣੀ ਹੈ, ਉਹ ਬੰਦਾ ਅਦਾਰਿਆਂ ਦੇ ਵਿੱਚੋਂ ਨਿਕਲਿਆ ਹੋਇਆ ਹੋਊਗਾ, ਕਿਤੇ ਨਾ ਕਿਤੇ ਵੱਡੇ ਹਾਊਸਸ ਦੇ ਵਿੱਚ ਉਸ ਬੰਦੇ ਨੇ ਕੰਮ ਕੀਤਾ ਹੋਊਗਾ। ਤੇ ਸਾਡੇ ਲੀਡਰਾਂ ਦੇ ਤੁਸੀਂ ਕੰਮ ਤਾਂ ਦੇਖ ਲਓ ਨਾ ਕੀ ਹੈ। ਫਿਰ ਅਸੀਂ ਕਹਿੰਦੇ ਹਾਂ ਕਿ ਆਮ ਘਰਾਂ ਦੇ ਲੈ ਕੇ ਆਵਾਂਗੇ, ਅਸੀਂ ਰੇਹੜੀਆਂ ਵਾਲੇ ਲੈ ਕੇ ਆਵਾਂਗੇ। ਫਿਰ ਕੈਗ ਦੀ ਰਿਪੋਰਟ ਤਾਂ ਆਹੀ ਆਉਣੀ ਹੈ। ਇਹ ਇਕੱਲੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਹੇ, ਸਾਰੇ ਹੀ ਤੁਸੀਂ ਸਿਆਸਤਦਾਨਾਂ ਦੀ ਗੱਲ ਕਰ ਲਓਗੇ ਕਿ
ਬਿਲਕੁਲ, ਸਾਰਿਆਂ ਦੀ ਉਹ ਗੱਲ ਹੈ, ਸਾਰੇ MLA ਦੀਆਂ ਤਨਖਾਹ ਵਧਾਉਣ 'ਚ ਸਾਰੇ ਹੀ ਸ਼ਾਮਲ ਹੈ, ਸਾਰੇ ਹੀ ਹੈ। ਪਹਿਲਾਂ ਉਹ ਵੀ ਸੀਗੇ, ਮਤਲਬ ਆਪਣੀਆਂ ਤਨਖਾਹ ਆਪ ਵਧਾਉਣ ਦਾ ਪਹਿਲਾਂ Congress ਵੇਲੇ ਵੀ ਐਲੀਗੇਸ਼ਨ ਲੱਗਦਾ ਰਿਹਾ, ਅਕਾਲੀਆਂ ਵੇਲੇ ਵੀ, ਹੁਣ ਵੀ ਵਧੀਆ। ਹੁਣ ਤਾਂ ਮਤਲਬ 80 ਤੋਂ 3 ਲੱਖ ਦੇ ਇਕੱਠੀਆਂ ਬਚਾਤੀਆਂ।
ਜੀ ਬਿਲਕੁਲ ਜੀ ਬਿਲਕੁਲ ਬਿਲਕੁਲ। ਨਹੀਂ ਦੇਖੋ ਕਿ ਬਿਊਰੋਕ੍ਰੇਸੀ ਨੇ ਤਾਂ ਉਦਾਂ ਕੰਮ ਕਰਨਾ ਜਿਵੇਂ ਉਹਨਾਂ ਨੂੰ ਸਟੇਟ ਕਹੂਗੀ, ਪੋਲੀਟੀਸ਼ਨ ਕਹਿਣਗੇ। ਤੇ ਪੋਲੀਟੀਸ਼ਨ ਕੀ ਕਹਿੰਦੇ ਨੇ ਉਹ ਲੋਕ ਸਭ ਆਪਣੇ ਸਾਹਮਣੇ ਹੈ ਕਿ ਪੋਲੀਟੀਸ਼ਨ ਕਿੱਥੇ ਖੜੇ ਨੇ। ਤੇ ਆਰਥਿਕਤਾ ਲਗਾਤਾਰ ਖਤਮ ਹੋ ਰਹੀ ਆ ਸੂਬੇ ਦੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ, ਕਿਉਂਕਿ ਸੂਬੇ ਕੋਲ ਕੋਈ ਆਰਥਿਕ ਸਰੋਤ ਵੀ ਨਹੀਂ ਹੈ। ਅੱਗੇ ਡਾਕਟਰ ਸਾਹਿਬ, ਇਸ ਮਾਮਲੇ ਤੇ ਆਪਾਂ ਜੁੜਦੇ ਰਹਾਂਗੇ। ਅੱਜ ਤੁਸੀਂ ਆਪਣੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢਿਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।
Thank you doctor Sahib.